ਮਸਲਾ ਜੀ ਜਉਂਦਾ ਦਰਿਆ ਇਹ ਦੇਹਜਾਦ ਹੋਇਆ ਨਾ ਅਸੀਂ ਪਹਿਲੀ ਵਾਰੀ ਸੁੱਕੇ ਪੈਰ ਲੱਗਿਆਂ ਦੰਗਣ ਸਾਡੇ ਪੁਲ ਨੂੰ ਹਣੇ ਲੱਗੇ ਆਣ ਕੇ ਤੇ ਟਿਪਰਾਵਾਂ ਦੇ ਰੇਤ ਡਾਬੇ ਆ ਕੱਢਣ ਸਾਡੇ ਪੁਲ ਨੂੰ ਬਹੁਤ ਖਤਰਾ ਵਾ ਅਸੀਂ ਆਨੇ ਵੀ ਇਸ ਤਰ੍ਹਾਂ ਇਹਦੇ ਹੋਰ ਵੀ 8-10 ਪਿੰਡ ਨੇ ਉਹਨਾਂ ਦੀ ਆਵਾਜਾਈ ਬੰਦ ਹੋਣ ਦਾ ਸਾਨੂੰ ਡਰਿਆ ਉਹ ਨਾ ਲੈ ਰਿਹਾ ਵੀ ਇਹ ਖਲਾਈ ਹੋ ਰਹੀ ਐ ਖਲਾਈ ਖਲੂਈ ਕੋਈ ਨਹੀਂ ਹੋ ਰਹੀ ਇਹ ਰੇਤ ਦੇ ਭਰ-ਭਰ ਕੇ ਟਰਾਲੇ ਪਿਛਾਣ ਨੂੰ ਲਈ ਜਾ ਰਿਹਾ ਖਲਾਈ ਕੋਈ ਨਹੀਂ ਹੋ ਰਹੀ ਅਸੀਂ ਆਨੇ ਪੀ ਇਹਨੂੰ ਜੇ ਵੀ ਚਲਾਉਣਾ ਵੀ ਤੇ 1 ਕਿਲੋਮੀਟਰ 2 ਕਿਲੋਮੀਟਰ ਪਿੱਛੇ ਲੈ ਜਾਓ ਗਲਤ ਹੋ ਰਹੀ ਆ ਅਸੀਂ ਉੱਚ ਅਧਿਕਾਰੀਆਂ ਦੇ ਉਹਨਾਂ ਦੇ ਵੀ ਧਿਆਨ ਚ ਲਿਆਉਣਾ ਚਾਹੁੰਦੇ ਆ ਪੀ ਇਹ ਜਿਹੜੀ ਇੱਕ ਵਾਰ ਆ ਕੇ ਵੇਖੋ ਤਾਂ ਸਹੀ ਇਹ ਬਣ ਕੀ ਡਿਆ ਇੱਥੇ 11 12 ਪਿੰਡ ਅਗੇ ਨੇ ਰਾਵੀ ਤੋਂ ਜੀ ਜੀ ਤੇ ਮਸਾਂ ਬ੍ਰਿਜ ਜਿਹੜਾ ਸਾਡਾ ਪੁਲ ਬਣਿਆ ਜੀ ਸਾਨੂੰ ਜ਼ਿਆਦਾ ਜਾਣਕਾਰੀ ਇਹ ਵੀ ਪਠਾਨਕੋਟ ਵੀ ਮੈਨਕ ਬਹੁਤ ਵੱਡੇ ਪੱਤਰ ਦੇ ਹੋਈ ਸੀ ਉੱਥੇ ਵੀ ਪੁਲ ਜਿਹੜਾ ਡਿੱਗਾ ਹੀ ਤੋਂ ਸਰਕਾਰ ਦੇ ਪ੍ਰਸ਼ਾਸਨ ਨੇ ਵੀ ਰੌਲਾ ਇਹੋ ਹੀ ਪਾਇਆ ਹੈ ਵੀ ਇਹ ਪੁਲ ਜਿਹੜਾ ਆ ਮੈਨਗ ਦੀ وجہ ਨਾਲ ਡਿੱਗਾ ਸਾਨੂੰ ਖਤਰਾ ਹੈ ਸਟਾਉਂਡਿਆ ਵੀ ਜਿਹੜੇ ਹਿਸਾਬ ਨਾਲ ਟਿਪਰਾਂ ਲੱਗੀਆਂ ਨੇ ਇਧਰ 8-10 ਪੋਕ ਲੈਣਾ ਲੱਗੀਆਂ ਨੇ ਰੋਜ਼ ਦੇ 100-100 2-200 ਟਰੱਕ ਜਾ ਰਿਹਾ ਇਹ ਜਿਹੜੇ ਤਰੀਕੇ ਨਾਲ ਮੈਨਗ ਹੋਣ ਢਈਏ ਇਹ ਲੀਗਲ ਨਹੀਂ ਗੇ ਬਿਲਕੁਲ ਨਜਾਇਜ਼ ਮੈਨਗ ਹੋਣ ਢਈਏ ਤੇ ਕਾਨੂੰਨ ਵੀ ਇਹ ਗੱਲ ਕਹਿੰਦਾ ਵੀ 1 ਕਿਲੋਮੀਟਰ ਤੇ ਮੈਨਗ ਹੋ ਹੀ ਨਹੀਂ ਸਕਦੀ ਜੀ ਬ੍ਰਿਜ ਤੋਂ ਨਾ ਚੜਦੇ ਨਾ ਲੈਂਦੇ ਜੀ ਜੀ ਤੇ ਇਹ ਕਿਲੋਮੀਟਰ ਛੱਡ ਕੇ ਤੇ 500 ਮੀਟਰ ਦੇ ਵਿੱਚ ਵੀ ਨਹੀਂ ਅੰਦਰ ਆ ਤੇ ਇਹ ਕਰਕੇ ਇਹੀ ਪ੍ਰਸ਼ਾਸਨ ਗਾੜੀ ਇਹੋ ਹੀ ਮੰਗ ਕਰਦੇ ਆ ਵੀ ਇਹ ਨੂੰ ਮੈਨਿੰਗ ਨੂੰ ਬੰਦ ਕੀਤਾ ਜਾਵੇ ਤੇ ਪੁਲ ਜਿਹੜਾ ਬਚਿਆ ਰਵੇ ਤੇ ਲੋਕਾਂ ਦੀ ਪਾਰਲੇ ਲੋਕਾਂ ਦੀ ਆਵਾਜਾ ਵੀ ਚਲਦੀ ਰਵੇ ਚਰਨਜੀਤ ਸਿੰਘ ਗਾਲਪ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਸੂਬਾ ਚਰਨਜੀਤ ਖਤਰ ਪੰਜਾਬ ਜੀ ਮੈਂ ਅਹਿਮੀ ਇਨਾ ਕਿਸਾਨਾਂ ਨੇ ਸਾਨੂੰ ਬੁਲਾਇਆ ਕਿਸਾਨਾਂ ਦੇ ਕਰਕੇ ਆਏ ਆ ਜਿਹੜੇ ਉਹ ਕਿਸਾਨ ਗਰੀਬ ਕਿਸਾਨ ਜਿਨ੍ਹਾਂ ਦੀ ਸਾਰੀ 50-50 ਸਾਲ ਤੋਂ ਇਹ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ ਜੀ ਜੀ ਅੱਜ ਉਹਨਾਂ ਨੇ ਸਰਕਾਰ ਨੂੰ ਘਹਾਰ ਰੁਆਈ ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕੋਈ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ ਦੂਜੀ ਇਨਾ ਕਿਸਾਨਾਂ ਦੇ ਆ 12 ਕਿੱਲੇ ਦਾ ਮਾਲਕ ਜੇ ਇਹ ਵਿਚਾਰਾ 400 ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ ਤੇ ਤੁਸੀਂ ਵੇਖੋ ਵੀ ਇੰਨਾ ਇੰਨਾ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈੜੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮੱਤ ਆ ਤੇ ਆਏ ਆ ਤੇ ਇਹ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ ਇਹ ਚੱਲਣਾ ਚਾਹੀਦਾ ਕਿਉਂਕਿ ਇੱਕ ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰੇ ਜਿਹੜਾ ਸਰਕਲ ਤੇ ਇਹਦੇ 50-50 ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ ਉਹ ਬਚਾਰੇ ਆਪਣੇ ਡੰਗ ਗਜ਼ਾਰਾ ਬੱਚਿਆਂ ਦੇ ਅੱਜ ਮੈਂ ਇਹਨਾਂ ਦੇ ਪ੍ਰਭਾਵ ਦੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ ਅੱਜ ਫਿਰ ਮਰਝਾਉਣ ਵਾਸਤੇ ਕੁਝ ਸ਼ਰਾਬਤੀ ਅੰਸਰ ਜੇ ਗਲਤ ਕੰਮ ਕਰਦੇ ਤੇ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ ਇਹ ਸਾਰੇ ਗਰੀਬ ਕਿਸਾਨ ਗੱਡੀਆਂ ਵਾਲੇ ਵੀ ਆ ਸਾਡੇ ਭਰਾਵਾ ਉਹਦਾ ਦੀ ਕਿਸਤਾਂ ਟੁੱਟੀਆਂ 사업 ਸਾਰੇ ਬੰਦਾ ਜੇ ਅੱਜ ਉਹ ਰੋਜ਼ਗਾਰ ਤੇ ਲੱਗੇ ਆ ਸਾਰਿਆਂ ਦੇ ਰੋਜ਼ਗਾਰ ਆ ਤੇ ਇਹ ਕਠੋਕੇ ਖੜਾਂਗੇ ਇਥੋਂ ਤੱਕ ਵੀ ਖੜਨਾ ਪਿਆ ਜੇ ਪ੍ਰਸ਼ਾਸਨ ਵੀ ਕੇਰਨਾ ਪਿਆ ਕੋ ਖਰਾਬ ਕਰੂਗਾ ਇਹ ਕੰਮ ਦੇ ਵਿੱਚ ਮਾਈਨਿੰਗ ਜਿਹੜਾ ਕੰਮ ਹੋ ਰਿਹਾ ਰਿਕਵਰਡ ਪਾਉਦਾ ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਡਟ ਕੇ ਹਰ ਇੱਕ ਅਪਸਰ ਨੂੰ ਜਿਹੜਾ ਖਰਾਬ ਕਰੂਗਾ ਕੇਰਾਂਗੇ ਇਹ ਇਹ ਟੈਂਡਰ ਹੁੰਦੇ ਜੀ ਬਿਲਕੁਲ ਪਿੱਛੇ ਗੁਰਚੱਕ ਦਾ ਟੈਂਡਰ ਸੀਗਾ ਉਦੋਂ ਇਹਨਾਂ ਦੇ ਏਰੀਆ ਦਾ ਟੈਂਡਰ ਸੀ ਇਹਨਾਂ ਦੀਆਂ ਜ਼ਮੀਨਾਂ ਸੀਗੀਆਂ ਇਹ ਦਰਿਆ ਤੋਂ ਦੋ ਕਿੱਲੇ ਰੇਤ ਪੁੱਟ ਕੇ ਗਏ ਉਦੋਂ ਤਾਂ ਕੋਈ ਰੇਤ ਤੇ ਬੋਲੀ ਨਹੀਂ ਦੀ ਮੈਂ ਤਾਂ ਉਦੋਂ ਵੀ ਇੱਥੇ ਆਉਂਦੇ ਆਉਂਦੇ ਸੀ ਕਿ ਜਿਹੜੇ ਲਾਉਂਦੇ ਸੀਗੇ ਨਜਾਇਜ਼ ਮਾਈਨਿੰਗ ਨਹੀਂ ਜੀ ਕੋਈ ਵੀ ਨਜਾਇਜ਼ ਮਾਈਨਿੰਗ ਬਿਲਕੁਲ ਇਹਦਾ ਟੈਂਡਰ ਹੋਏ ਬਕਾਇਦਾ ਟੈਂਡਰ ਹੁੰਦੇ ਆ ਜੇ ਪੁਲ ਦੀ ਗੱਲ ਕਰਦੇ ਮੇਰੇ ਭਰਾ ਇਹ ਪੁਲ ਨੇ ਪੱਕੇ ਆ ਫਿਰ ਬਿਆਸਾ ਦਰਿਆ ਦਾ ਪੁਲ ਵੀ ਬੰਦ ਕਰ ਦੇਣਾ ਚਾਹੀਦਾ ਉਹਦੇ ਤੋਂ ਦੋ ਕਿੱਲਿਆਂ ਤੋਂ ਰੇਤਾਂ ਪੁੱਟਣ ਦੇਂਦਿਆ ਕੋਈ ਨੁਕਸਾਨ ਨਹੀਂ ਜੀ ਪੁਲ ਦੀ ਬਕਾਇਦਾ ਐਨਓਸੀ ਹੁੰਦੀ ਆ ਪੁਲ ਦੀ ਬਿਲਕੁਲ ਜਿਹੜੇ ਇਦਾਂ ਪੋਲਿਟਿਕਲ ਲੇਕਨ ਤਾਂ ਫਿਰ ਤਾਂ ਕੰਮ ਗਿਆ ਉਹ ਬੰਦੇ ਜਾਂ ਤਿੰਨ ਬੰਦੇ ਬੈਠ ਕੇ ਤੁਸੀਂ ਪੂਰੇ ਕਾਗਜ਼ ਨੂੰ ਦੇ ਚੈੱਕ ਕਰ ਸਕਦੇ ਆ ਅਗਰ ਇਹਨਾਂ ਨੂੰ ਲੱਗਦਾ ਵੀ ਇਹ ਨਜਾਇਜ਼ ਆ ਤੇ ਫਿਰ ਸਰਕਾਰ ਨੂੰ ਜਿਹੜੀ ਪਰਚੀ ਜਾ ਰਹੀ ਉਹ ਵੀ ਝੁੱਟੀ ਹੋਏਗੀ ਸਰਕਾਰ ਦੀ ਜਿਹੜੀ ਪਰਚੀ ਇਹਨਾਂ ਟਿਪਰਾਂ ਨੂੰ ਮਿਲੀ ਜਾ ਰਹੀ ਆ ਟਿਪਰ ਰਸਤੇ ਤੇ ਜਾ ਰਹੇ ਨੇ ਫਰੀਦਕੋਟ ਤੱਕ ਰੇਤ ਜਿਹੜੀ ਆ ਜਾ ਰਹੀ ਆ ਕਿਤੇ ਵੀ ਰੋਕ ਕੇ ਟਿਪਰ ਨੂੰ ਉਹ ਸਕੈਨ ਕਰਕੇ ਉਹਦੀ ਪਰਚੀ ਉਹ ਚੈੱਕ ਕੀਤੀ ਜਾ ਸਕਦੀ ਆ ਵੀ ਇਹ ਸਰਕਾਰ ਦੇ ਖਾਤੇ ਤੋਂ ਆ ਰਹੀ ਆ ਕਿ ਜੇ ਇਹ ਝੂਠੀ ਬਣਾ ਕੇ ਭੇਜੀ ਗਈ ਆ ਉਪਰੋਕਸ਼ ਇਹ ਸਿਰਫ ਇੱਕ ਕਿਸਾਨਾਂ ਦੀ ਹੀ ਕੰਸੈਂਟ ਆਈ ਸੀ ਜਿਹਦੇ ਅਵਜ ਵਿੱਚ ਇਹ ਕੰਮ ਤਿਆਰ ਕੀਤਾ ਗਿਆ ਇੱਥੇ ਜਿੰਨੀ ਸਿਲਟ ਅਪ ਹੋਇਆ ਪਿਆ ਉਹਦੇ ਨਾਲ ਜਿਹੜਾ ਢਾਹ ਲੱਗਦਾ ਆਲੇ-ਦੁਆਲੇ ਦੇ ਪਿੰਡਾਂ ਨੂੰ ਉਹਦੀ ਰਿਪੋਰਟ ਬਣ ਕੇ ਤੇ ਵੱਡੇ ਪੱਧਰ ਤੇ ਸੈਕਟਰੀ ਸਾਹਿਬ ਦੀ ਪੈਰਵਾਹੀ ਵਿੱਚ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਇਸ ਕੰਮ ਨੂੰ ਪਾਸ ਕੀਤਾ ਗਿਆ ਡੀ ਸਿਲਟਿੰਗ ਦੇ ਕੰਮ ਨੂੰ ਤੇ ਇੱਕ ਲੀਗਲ ਕੰਮ ਆ ਇਹ ਸਿਰਫ ਇੱਕ ਦਰਿਆ ਦੀ ਖਲਾਈ ਤੇ ਵਾਟਰਵੇ ਵਿਧਾਨ ਲਈ ਜਿਹੜਾ ਇਹ ਕੰਮ ਜਿਹੜਾ ਇਹ ਚਲਾਇਆ ਜਾ ਰਿਹਾ ਤੁਸੀਂ ਦੇਖ ਲਓ ਇੱਥੇ ਮੈਂ ਖੜਾ ਕੈਮਰੇ ਲੱਗੇ ਹੋਏ ਨੇ ਜੋ ਸਾਡੀਆਂ ਇਨਸਟਰਕਸ਼ਨਸ ਨੇ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਕੈਮਰੇ ਦੀ ਰਿਕਾਰਡਿੰਗ ਵੀ ਰੱਖੀ ਜਾ ਰਹੀ ਹੈ ਹਰ ਟਿੱਪਰ ਦੀ ਜਿਹੜੀ ਆ ਸਰਕਾਰੀ ਪੋਰਟਲ ਦੇ ਉੱਤੇ ਪਰਚੀ ਨਿਕਲਦੀ ਹੈ ਬਕਾਇਦਾ ਉਹ ਜਿਹੜੀ ਆ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੀ ਹੈ ਤੇ ਕੰਟਰੈਕਟਰ ਕੋ ਵੀ ਰਹਿੰਦੀ ਹੈ ਸਾਡੇ ਰਿਕਾਰਡ ਵਿੱਚ ਵੀ ਕਦੇ ਵੀ ਕੋਈ ਚੈੱਕ ਕਰ ਸਕਦਾ